ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਵੀਰੋ, ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਜਿਹੜੇ ਪਸ਼ੂ ਵੇਖ ਰਹੇ ਹੋ, ਅੱਜ ਆਪਾਂ ਪਹੁੰਚੇ ਹਾਂ ਜੀ ਫੱਗੂ ਮੰਡੀ ਹਰਿਆਣੇ ਦੇ ਵਿੱਚ ਤੇ ਜ਼ਿਲ੍ਹਾ ਸਰਸਾ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਵੇਕ ਵੀਰ ਦੇ ਘਰ। ਤੇ ਅੱਜ ਆਪਾਂ ਜਿਹੜੇ ਤੁਹਾਨੂੰ ਇਹ ਪਸ਼ੂ ਵਿਖਾਉਣ ਲੱਗੇ ਆ, ਇਹ ਕੋਈ ਇਹ ਨਹੀਂ ਸੀ ਕੋਈ ਮਿੱਥ ਕੇ ਵੀਡੀਓ ਬਣਾਈ ਜਾਂ ਵੀਡੀਓ ਬਣਾਉਣੀ ਆ। ਇਹ ਤਾਂ ਕੁਦਰਤੀ ਰਾਤ ਆਏ ਸੀ ਵੀਰ ਸ਼ਵੇਕ ਵੀਰ ਕੋਲ ਤੇ ਚਲੋ ਤੜਕੇ ਜੋ ਪਸ਼ੂ ਵਿਖਾਏ ਤੇ ਵੀਡੀਓ ਬਣਾਉਣ ਲੱਗ ਗਏ। ਨਾ ਹੀ ਨਵਾਈਆਂ ਨਾ ਹੀ ਧਵਾਈਆਂ, ਪਰ ਨਵਾਉਣ ਧਵਾਉਣ ਤੋਂ ਪਹਿਲਾਂ ਆਪਾਂ ਜਿਹੜੀ ਦੇਖਣ ਵਾਲੀ ਚੀਜ਼ ਕੁਆਲਿਟੀ ਆ। ਤੇ ਸ਼ਵੇਕ ਵੀਰ ਆਪਾਂ ਸਾਰੇ ਹੀ ਜਾਣਦੇ ਆ, ਇੱਕ ਨੌਲੇਜ ਦਾ ਭੰਡਾਰ ਵੀ ਕਹਿ ਸਕਦੇ ਆ। ਜਿੰਨੀ ਖੈਰ ਮੋਹਰਾ ਦੀ ਉਹਨੂੰ ਨੌਲੇਜ ਆ, ਸ਼ਾਇਦ ਇੰਨੀ ਕਿਸੇ ਵਿਰਲੇ ਬੰਦਿਆਂ ਨੂੰ ਹੁੰਦੀ ਜਿੰਨੀ ਉਹ ਬਰੀਕੀ ਜਾਣਦਾ। ਤੇ ਆਪਾਂ ਆਹ ਵੇਖੋ, ਕੱਲੀ ਕੱਲੀ ਮੱਝ ਤੇ ਕੈਮਰਾ ਮਾਰ ਕੇ ਵਿਖਾਉਂਦੇ ਆ। ਤੇ ਇੱਧਰ ਵੀ ਆ, ਬਾਕੀ ਵੀਰ ਤੋਂ ਪੁੱਛਦੇ ਵੀ ਆ ਬਈ ਕਿਹੜੀ ਕਿਹੜੀ ਲੈਣ ਆ ਤੇ ਕਿਹੜੇ ਕਿਹੜੇ ਤੋਂ ਗੱਭ ਆ ਇਹ। ਤੇ ਪਹਿਲਾਂ ਸਵਾਗਤ ਆ ਸ਼ਵੇਕ ਤੇਰਾ ਇਹਨਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਤਾਂ ਵੀਰ ਇਹ ਦੱਸ ਵੀ ਤੈਨੂੰ ਕਦੋਂ ਕਦੋਂ ਦਾ ਸ਼ੌਂਕ ਆ ਮੱਝਾਂ ਦਾ?
ਤਕਰੀਬਨ ਵੀਰੇ ਆਪਾਂ ਨੂੰ 10ਵਾਂ ਸਾਲ ਹੋ ਗਿਆ ਜੀ।
ਅੱਛਾ, 10ਵਾਂ ਸਾਲ ਹੋ ਗਿਆ।
ਹਾਂਜੀ, ਪੂਰਾ ਬਰੀਡਿੰਗ 'ਤੇ ਕੰਮ ਕਰਦੇ ਨੇ।
ਠੀਕ ਆ, ਠੀਕ। ਬਰੀਡਿੰਗ ਦੇ ਕੰਮ।
ਹਾਂਜੀ, ਪਹਿਲਾਂ ਘਰੇਲੂ ਸੀ ਜਿਵੇਂ ਆਪਣੇ ਨਾਰਮਲੀ ਜਿਹੜੇ ਹੁੰਦੇ ਆਪਣੇ ਘਰਾਂ 'ਚ, ਉਹ ਪਸ਼ੂ ਸੀ ਆਪਣੇ ਕੋਲ।
ਪਹਿਲਾਂ ਘਰੇਲੂ ਪਸ਼ੂ ਸੀਗੇ? ਠੀਕ ਆ, ਠੀਕ ਆ, ਠੀਕ ਆ। ਤੇ ਇੱਧਰ ਤੁਹਾਡਾ ਬਰੀਡਿੰਗ ਕਰਨੀ ਕਿਵੇਂ ਧਿਆਨ ਹੋਇਆ?
ਬਰੀਡਿੰਗ ਨੇ ਬਸ ਬਈ ਮੈਨੂੰ ਪਹਿਲਾਂ ਤੋਂ ਸ਼ੌਂਕ ਸੀ, ਜੋ ਪੜ੍ਹਦਾ ਹੁੰਦਾ ਸੀਗਾ ਮੰਨ ਕੇ ਚੱਲ, ਅਤੇ ਆਪਣੀ ਮਿੱਤਰਤਾ ਜਿਹੜੇ ਚੰਗੇ ਪਸ਼ੂ ਰੱਖਦੇ ਸੀ, ਪਹਿਲਾਂ ਤੋਂ ਸ਼ੌਂਕ ਰੱਖਦੇ ਸੀ ਮੰਨ ਕੇ ਚੱਲੋ, ਉਹਨਾਂ ਨਾਲ ਹੌਲੀ ਹੌਲੀ ਬਸ ਉੱਥੋਂ ਪੈਂਦਾ ਪੈਂਦਾ ਹੁਣ ਮੰਨ ਕੇ ਚੱਲੋ ਅੱਜ ਦੇ ਟਾਈਮ 'ਚ ਆਪਾਂ ਨੂੰ ਬਚ ਵੀ ਰਿਹਾ ਅਤੇ ਕਮਾਈ ਵੀ ਠੀਕ ਹੋ ਰਹੀ ਹੈ ਵਧੀਆ।
ਅੱਛਾ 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 ਅੱਛਾ। ਹਾਂ, ਕਮਾਈ ਵੀ ਠੀਕ ਹੋਇਆ।
ਹਾਂ, ਬਹੁਤ ਬਹੁਤ ਚੰਗਾ ਚੰਗਾ ਮੱਝਾਂ ਆਪਾਂ ਵੇਚੀਆਂ ਵੀ ਹੈ, ਬਹੁਤ ਚੰਗੇ ਰੇਟ 'ਤੇ ਲਈਆਂ ਵੀ ਹੈ।
ਗੱਲ ਮਿਹਨਤ ਦੀ ਹੁੰਦੀ ਆ, ਹੈ ਨਾ? ਜਿਵੇਂ ਕਈ ਲੋਕ ਵੀਰ ਕਹਿ ਦਿੰਦੇ ਆ ਵੀ ਯਾਰ ਇਹ ਤਾਂ ਮਹਿੰਗਾ ਪੈਂਦਾ ਕੰਮ, ਐਂ ਪੈਂਦਾ, ਕਈ ਇਹ ਵੀ ਕਹਿ ਦਿੰਦੇ ਆ।
ਬਾਕੀ ਬਾਈ ਜੀ ਅੱਡੋ ਅੱਡ ਸਮਝ ਹੈ ਨਾ, ਆਪਾਂ ਨੂੰ ਗੱਲ ਕਰ ਬਹੁਤ ਚੰਗਾ ਲੱਗਾ ਕੰਮ।
ਹਾਂ, ਠੀਕ ਲੱਗਿਆ ਵੀ ਮੇਨ ਗੱਲ ਬਰੀਡਿੰਗ ਦੀ ਹੁੰਦੀ ਹੈ ਨਾ।
ਹਾਂ, ਬਰੀਡਿੰਗ ਜਿਹੜਾ ਬੰਦਾ ਬਰੀਡਿੰਗ ਕਰੂ, ਚੰਗੀਆਂ ਮੱਝਾਂ ਹੋਣਗੀਆਂ, ਚੰਗੀਆਂ ਕੱਟਾਂ ਪੈਦਾ ਕਰੂ, ਹੋ ਨਹੀਂ ਸਕਦਾ ਵੀ ਵੀ ਮਹਿੰਗਾ ਪਊਗਾ ਕੰਮ।
ਅੱਛਾ, ਜਦੋਂ ਪਹਿਲੀ ਵਾਰ ਤੁਸੀਂ ਬਰੀਡਿੰਗ ਕਰਨੀ ਸ਼ੁਰੂ ਕੀਤੀ ਆ, ਤੁਸੀਂ ਕੋਈ ਚੰਗੀ ਮੱਝ ਕਿੱਥੋਂ ਲਈ ਸੀਗੀ? ਤੇ
ਅਸੀਂ ਵੀਰੇ ਮੰਨ ਕੇ ਚੱਲ ਇੱਧਰ ਆਪਣਾ ਮੁੰਡਾ ਲਿਆ ਜੀ ਨੇਪਾਲ ਮਾਸਟਰ, ਉਹ ਹਰਿਆਣੇ ਚੋਂ ਲਿਆਉਂਦਾ ਸੀ, ਉੱਥੋਂ ਲਈ ਸੀਗੀ ਅਸੀਂ।
ਅੱਛਾ,
ਉਦੋਂ ਮੰਨ ਕੇ ਚੱਲ ਆਪਣੇ 2015 ਦੀ ਗੱਲ, ਉਦੋਂ 40-50 ਹਜ਼ਾਰ ਦੀ ਮੱਝ ਸੱਜਰ ਆ ਜਾਂਦੀ ਸੀ। ਉਦੋਂ ਮੈਂ 1.25 ਲੱਖ ਤੋਂ ਉੱਤੇ ਤੋਕੜ ਲੈ ਕੇ ਆਇਆ ਸੀ।
ਠੀਕ ਆ, ਠੀਕ ਆ।
ਹਾਂ,
ਤੇ ਆਪਾਂ ਨੂੰ ਇਹ ਦੱਸ ਵੀ ਕਿਹੜੀਆਂ ਕਿਹੜੀਆਂ ਮੱਝਾਂ ਤੇਰੇ ਕੋਲੇ, ਕਿਹੜੇ ਕਿਹੜੇ ਨੇ ਇਸ ਟਾਈਮ ਦੀਆਂ ਸੂਈਆਂ, ਕਿਹੜੀ ਕਿਹੜੀ ਬਰੀਡ ਆ, ਸਾਰਾ ਕੁਛ ਦੱਸ ਦੇ ਪਸ਼ੂ।
ਇਹ ਬਈ ਆਪਣੀ ਇਹਦਾ ਆਪਣੇ ਕੋਲੇ ਮੱਝ ਹੁਣੀ ਆਈ ਹੈ ਜੀ, ਇਹਨੂੰ ਲਗਭਗ ਤਕਰੀਬਨ 2 ਕੁ ਮਹੀਨਿਆਂ ਵਾਂਗੂ ਹੋ ਗਿਆ।
ਅੱਛਾ ਅੱਛਾ
ਤੇ ਹੁਣ ਇਹਦੇ ਥੱਲੇ ਆਪਾਂ 14 ਕਿਲੋ ਦੁੱਧ ਜੋਕ ਕੇ ਲਿਆਏ ਸੀ, ਦੋ ਦੰਦ ਪੂਰੇ ਕਰਕੇ ਚੌਥੇ ਕੱਢਣ ਲੱਗੇ, ਤਾਜ਼ੀ ਦਾ 18 ਕਿਲੋ ਦੁੱਧ ਹੈ, ਦੋ ਦੰਦ ਚੌਥੇ ਕੱਢਣ ਲੱਗੀ ਹੈ ਹੁਣ।
ਅੱਛਾ, ਠੀਕ ਆ। ਦੋ ਦੰਦ ਆ ਇਹ, ਕੱਢਣ ਲੱਗੀ। ਠੀਕ ਆ, ਓਕੇ ਓਕੇ, ਠੀਕ ਆ।
ਹਾਂਜੀ ਹਾਂਜੀ। ਤੇ ਇਹਦੇ ਥੱਲੇ ਹੁਣ 10-11 ਕਿਲੋ ਦੁੱਧ ਹੈ।
ਅੱਛਾ, 10-11 ਕਿਲੋ ਥੱਲੇ ਹੈਗਾ।
ਹਾਂ, 7 ਮਹੀਨੇ ਦੀ ਸੂਈ ਹੈ।
ਅੱਛਾ, 7 ਮਹੀਨੇ ਗਾਂ ਗਾਂ।
ਹੁਣ ਮੰਨ ਕੇ ਚੱਲ ਤੁਹਾਨੂੰ ਰਾਤ ਫੋਨ ਕਰਿਆ ਸੀ ਨਾ ਤਾਂ ਵੀ ਇਹਦੇ ਪਿਸਟਲ ਦਾ ਸੀਮਨ ਲਾਵਾਂਗੇ।
ਅੱਛਾ, ਪਿਸਟਲ ਦਾ ਸੀਮਨ ਲਾਉਣਾ ਜਿਹੜਾ।
ਹੁਣ ਬਸ ਹੀਟ ਚ ਆਉਣ ਵਾਲੀ ਹੈ।
ਹਾਂ, ਠੀਕ ਆ। ਲక్ష్ਮੀ ਡੇਅਰੀ ਫਾਰਮ ਆ, ਹਾਂ, ਜਿਹੜਾ ਜੀਤ ਲਾਲੇ ਵਾਲ ਤੋਂ ਗਿਆ।
ਹਾਂਜੀ ਹਾਂਜੀ ਹਾਂਜੀ, ਜਿਹੜਾ ਉਹ ਜੀਤ ਲਾਲੇ ਤੋਂ ਆਇਆ। ਹਾਂਜੀ।
ਹਾਂ, ਠੀਕ ਆ। ਤੇ ਇਹ ਅੱਗੇ ਆਹ ਮੱਝ?
ਇਹ ਹੈਗੇ ਜੀ ਆਪਣੇ ਜਿਹੜੀ ਮੈਂ ਇਹਦਾ ਲਾਈਵ ਦੁੱਧ ਤੋਲਿਆ ਸੀਗਾ।
ਅੱਛਾ, ਲਾਈਵ ਤੋਲਿਆ ਸੀਗਾ ਉਹਦੇ।
ਹਾਂ, ਉਹਦੀ ਧੀ ਹੈ ਜੀ। ਇਹਨੇ ਆਪਣੇ ਕੋਲੇ ਪਹਿਲੇ ਸੂਏ 16 ਕਿਲੋ, 15-16 ਕਿਲੋ ਦੁੱਧ ਦਿੱਤਾ ਸੀਗਾ ਜੀ।
ਅੱਛਾ, ਠੀਕ ਆ।
ਹੁਣ ਗੱਭ ਹੈਗੀ ਹੈ ਲਾਰੇ ਤੋਂ, ਇਹ ਚੈੱਕ ਪਾਸ ਹੈ ਸੰਜੂ ਵਾਲੇ ਤੋਂ।
ਅੱਛਾ, ਲਾਰੇ ਤੋਂ, ਆਪਣੇ ਤੋਂ ਸੰਜੂ ਵਾਲਾ। ਠੀਕ ਆ, ਸੰਜੂ ਵਾਲੇ ਲਾਰੇ ਤੋਂ ਗਾ।
ਹੁਣ ਪੰਜਵਾਂ ਮਹੀਨਾ ਲੱਗ ਗਿਆ ਜੀ, ਹੁਣ ਵੀ ਵਧੀਆ ਦੁੱਧ ਚੰਗਾ ਦੇਈ ਜਾਂਦੀ ਹੈ ਹੁਣ।
ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ,
ਤੇ ਬਾਕੀ ਇੱਧਰ ਜਿਹੜੀਆਂ ਆਹ ਖੜੀਆਂ?
ਇਹ ਆਪਣੀ ਹੈਗੀ ਜੀ, ਪਿਛਲੇ ਕਿਹੜੇ ਮਿਲਕ ਬਿਊਟੀ ਚ ਆਈ ਸੀਗੀ।
ਅੱਛਾ।
ਪੰਜਵਾਂ ਨੰਬਰ ਚ, 5 ਮਹੀਨੇ ਦੀ ਸੂਈ।
ਅੱਛਾ, 5 ਮਹੀਨੇ ਸੀ ਮਿਲਕ ਬਿਊਟੀ ਚ ਪੰਜਵੇਂ ਨੰਬਰ ਤੇ ਆਈ ਸੀ।
ਮੰਨ ਕੇ ਚੱਲੋ 21 ਕਿਲੋ ਦੁੱਧ ਤਾਈ ਪਰ ਛੇ ਦੰਦ ਨੇ ਆਪਣੇ ਕੋਲ।
ਅੱਛਾ, 21 ਕਿਲੋ।
ਹਾਂਜੀ, ਹੁਣ ਮੰਨ ਕੇ ਚੱਲੋ ਇਹਦੇ 40-45 ਦਿਨ ਰਹਿ ਗਏ ਜੀ, ਸੂਣ ਵਾਲੀ ਦੁਬਾਰੇ।
ਠੀਕ ਆ।
ਸਮਰਾਟ ਤੋਂ ਗੱਭਣ ਹੈ, ਸੁਰਿੰਦਰ ਕੋਲੇ ਸਮਰਾਟ ਝੋਟਾ ਹੈ।
ਅੱਛਾ, ਸੁਰਿੰਦਰ ਸੰਸਨੀਵਾਲ ਕੋਲੇ।
ਹਾਂ, ਉਹਦੇ ਤੋਂ ਗੱਭਣ ਹੈ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ।
ਤੇ
ਪਿਛਲੇ ਸਾਲ ਵਾਲੀ ਇਹਦੀ ਕੱਟੀ ਉਹ ਖੜੀ ਹੈ, ਬਤਾਬ ਦੀ ਹੈ।
ਠੀਕ ਆ, ਠੀਕ ਆ।
ਹਾਂਜੀ।
ਆਹ ਵਾਲੀ।
ਹਾਂਜੀ, ਹਾਂਜੀ।
ਹਾਂ, ਠੀਕ ਆ।
ਤੇ ਆਹ ਹੈਗੀ ਨਵਾਬ ਦੀ ਕੱਟੀ ਆ, ਉਹ ਜੀ ਝੋਟੀ ਜੀ ਆਪਾਂ ਹਰਿਆਣੇ ਤੋਂ ਲੈ ਕੇ ਆਏ ਸੀਗੇ।
ਆਹ ਠੀਕ ਆ, ਆਹ ਨਵਾਬ ਦੀ ਆ।
ਆਹ ਜੀ,
ਠੀਕ ਆ,
ਆਹ ਨਵਾਬ ਦੀ ਹੈ, ਆਹ ਬਤਾਬ ਦੀ ਹੈ ਜੀ। ਉਹ ਆਪਣੇ ਘਰ ਵਾਲੀ ਮਹਿੰਦੀ ਹੈ।
ਠੀਕ ਆ, ਠੀਕ ਆ, ਠੀਕ ਆ। ਇਹ ਉਹ ਸਮਾਈ ਦੀ ਹੈ, ਸਮਾਈ ਦੀ ਕੱਟੀ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਤੇ
ਉਹ ਆਪਣੀ ਜੋ ਵੀ ਆਪਾਂ ਪਿਛਲੇ ਸਾਲ ਆਪਣਾ ਮਿੱਤਰ ਮੁੰਡਾ ਜੀ, ਉਹ ਤੋਂ ਲੈ ਕੇ ਆਏ ਸੀਗੇ ਨਾ, ਇਹ ਮੰਨ ਕੇ ਚੱਲੋ ਇਹਨੇ ਵੀ 15 ਕਿਲੋ ਦੁੱਧ ਤੋਲ ਕੇ ਪਤਾ ਜੀ ਲਈ ਸੀਗੀ, ਵਿਆਜੀ ਨੂੰ ਦਵਾਈ ਸੀਗੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਤੇ ਹੁਣ ਆਪਣੇ ਕੋਲ ਇਹਦੇ ਵੀ 40-45 ਦਿਨ ਪਏ, ਦੂਜੇ ਸੂਏ ਸੂਈ ਹੋਊਗੀ, ਛੇ ਦੰਦ ਹੈ ਹੁਣ ਜੀ।
ਅੱਛਾ ਅੱਛਾ, ਠੀਕ ਆ।
ਇਹ ਖਾਣ ਤੋਂ ਗੱਭਣ ਹੈ ਜੀ, ਮਗਰੋਂ ਗੱਭਣੀ ਆਈ ਸੀਗੀ।
ਇਹ ਖਾਨ ਤੋਂ ਗੱਭਣ ਆਈ ਆ।
ਹਾਂਜੀ, ਹਾਂਜੀ, ਗੱਭਣੀ ਆਈ ਖਾਣ।
ਠੀਕ ਆ। ਤੇ ਇਹ ਤੇਰੇ ਕੋਲ ਸਾਰੇ ਜਾਨਵਰ ਆ, ਬਾਕੀ ਆ ਗਾਈਆਂ ਵੀ ਹੈਗੀਆਂ ਵੀਰ ਕੋਲੇ।
ਹਾਂਜੀ। ਹਾਂਜੀ, ਗਾਂਆਂ ਵੀ ਹੈਗੀਆਂ ਜੀ।
ਹਾਂ ਹਾਂ, ਤੇ ਗਾਈਆਂ ਤੋਂ ਘਰੇਲੂ ਹੀ ਰੱਖੀਆਂ ਹੈ?
ਹਾਂਜੀ, ਬਸ ਘਰੇਲੂ ਹੈ ਜੀ, ਮੰਨ ਕੇ ਚੱਲੋ ਪੈ ਜੀ ਥੋੜ੍ਹਾ ਜਿਹਾ ਦੁੱਧ ਦਾ ਪੈ ਜਾਂਦਾ, ਪਸ਼ੂਆਂ ਦਾ ਖਰਚਾ ਪਾਣੀ ਨਿਕਲ ਜਾਂਦਾ ਮੱਝਾਂ ਦਾ ਨਾਲ।
ਠੀਕ ਆ। ਅੱਛਾ ਅੱਛਾ ਅੱਛਾ, ਠੀਕ ਆ। ਤੇ ਵੀ ਇਹ ਗੱਲ ਦੱਸ ਵੀ ਜਦੋਂ ਆਪਾਂ ਕਿਸੇ ਵੀ ਬੰਦੇ ਨੇ ਬਰੀਡਿੰਗ ਕਰਨੀ ਆ, ਮੰਨ ਕੇ ਚਲੋ ਵੀ ਕੋਈ ਨਵੇਂ ਵੀਰ ਆਉਂਦੇ ਆ, ਇਹ ਬਰੀਡਿੰਗ ਦਾ ਕੀ ਧਿਆਨ ਰੱਖਣਾ ਚਾਹੀਦਾ ਕਰਨ ਦੇ ਵਿੱਚ?
ਹਾਂਜੀ।
ਤੁਸੀਂ ਬਹੁਤ ਨੌਲੇਜ ਆ ਤੁਹਾਨੂੰ ਇਸ ਕੰਮ।
ਬਰੀਡਿੰਗ ਤਾਂ ਮੰਨ ਕੇ ਚੱਲੋ ਸਭ ਤੋਂ ਪਹਿਲਾਂ ਹੀ ਚੰਗਾ ਸੀਮਨ ਲਾਓ, ਮੇਨ ਗੱਲ ਜੀ ਥੋੜ੍ਹਾ ਜਿਹਾ ਐਂ ਮੱਝਾਂ ਵੀ ਮੂਹਰੇ ਚੰਗੀ ਹੋਵੇ, ਫਿਰ ਬਰੀਡਿੰਗ ਥੋੜ੍ਹੀ ਸੌਖੀ ਹੈ ਜੀ।
ਠੀਕ ਆ।
ਆਪਾਂ ਜਿਵੇਂ ਉਹ ਝੋਟੀ ਆਪਣੀ, ਉਹਦੀ ਮਾਂ ਦਾ ਆਪਾਂ ਲਾਈਵ ਦੁੱਧ ਤੋਲਿਆ ਸੀ ਪਹਿਲੇ ਸੂਏ, ਆਪਣੇ ਕੋਲ 16 ਕਿਲੋ ਦੁੱਧ ਦਿੱਤਾ ਜੀ, ਦੋ ਦੰਦ ਨੇ, ਹੁਣ ਵੀ ਚਾਰ ਚੌਥੇ ਦੰਦ ਕੱਢਣੀ ਲੱਗੀ ਹੈ ਜੀ।
ਸੌਖੀ ਆ। ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਆਪ 75 75 ਦੀ ਹੈ ਜੀ ਉਹ।
ਆਹ ਝੋਟਾ। ਅੱਛਾ, ਫਿਰ ਬਾਕੀ ਇਨ ਬਰੀਡਿੰਗ ਦਾ ਕੀ?
ਇਨ ਬਰੀਡਿੰਗ ਦਾ ਵੀ ਧਿਆਨ ਰੱਖਣਾ ਚਾਹੀਦਾ ਜੀ।
ਹਾਂ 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 ਹਾਂ, ਇਹ
ਹਾਂਜੀ। ਬਾਕੀ ਆਈ ਚੰਗੀ ਮੈਂਹ ਹੋਵੇ, ਚੰਗਾ ਸੀਮਨ ਲਾਉਂਗੇ, ਇਹ ਨਹੀਂ ਹੋ ਸਕਦਾ ਜੀ ਮੈਨੂੰ 10 ਕਿੱਲੋ ਵਾਲੀ ਕੱਟੀ ਨਿਕਲੂਗੀ ਤਾਂ ਚੰਗੀ ਨਿਕਲੂਗੀ। ਜੇ ਅਗਲਾ ਹੁਣ 10 ਕਿੱਲੋ ਵਾਲੀ ਚੋਂ 15 ਕਿੱਲੋ ਵਾਲੀ ਭਾਲੇ, ਉਹ ਨਹੀਂ ਮੁਸ਼ਕਲ ਹੈ ਜੀ, ਉਹ ਨਹੀਂ ਨਿਕਲਦੀ।
ਠੀਕ ਆ। ਉਹ ਮੁਸ਼ਕਿਲ ਆ।
ਹਾਂਜੀ, ਹਾਂਜੀ।
ਹਾਂ ਹਾਂ ਹਾਂ, ਠੀਕ ਆ।
ਜੇ 20 ਕਿੱਲੋ ਵਾਲੀ ਮੈਂਹ ਚੋਂ ਜੀ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਜੀ 15 ਕਿੱਲੋ ਤੋਂ ਘੱਟ ਕੱਟੀ ਨਹੀਂ ਆਉਂਦੀ।
ਪਹਿਲਾਂ ਹਾਂ, ਪਹਿਲਾਂ ਵੀ ਮੁੱਢ ਚੰਗਾ ਹੋਣਾ ਚਾਹੀਦਾ ਮੈਂ।
ਹਾਂਜੀ, ਮੁੱਢ ਚੰਗਾ ਹੋਣਾ ਚਾਹੀਦਾ ਜੀ।
ਹਾਂ ਹਾਂ ਹਾਂ, ਠੀਕ ਆ। ਤੇ ਇਹ ਸੀ ਅੱਜ ਤੁਹਾਨੂੰ ਵੀਰ ਦੇ ਪਸ਼ੂ ਵਿਖਾਏ, ਤੇ ਬਹੁਤ ਸੋਹਣੇ ਪਸ਼ੂ ਆ, ਤੇ ਬੜੀ ਇਹਨਾਂ ਨੇ ਕੁਆਲਿਟੀ ਜਿਹੜੀ ਰੱਖੀ ਆ, ਤੇ ਹਰ ਇੱਕ ਬੰਦੇ ਦਾ ਜੀਅ ਤਾਂ ਕਰਦਾ ਜਦੋਂ ਬਈ ਵੀਡੀਓ ਵੇਖਦਾ ਜਾਂ, ਪਰ ਇੱਕ ਗੱਲ ਮੈਂ ਤੁਹਾਨੂੰ ਕਹਿੰਦਾ ਵੀ ਇਕੱਲਾ ਜੀਅ ਕਰਨਾ ਨਹੀਂ ਹੁੰਦਾ ਵੀ, ਇਹ 'ਤੇ ਮਿਹਨਤ ਕਰਨੀ ਪੈਂਦੀ ਆ। ਇਹ ਨਹੀਂ ਕਿ ਆਪਾਂ ਅੱਜ ਹੀ ਲਿਆ ਕੇ ਦੋ ਠੱਲ ਲਈ ਤੇ ਆਪਾਂ ਉਹ 'ਤੇ ਕੁਛ ਕਰੀਏ ਨਾ। ਇਹ ਮਿਹਨਤਾਂ ਲੱਗਦੀਆਂ, 10-10 ਸਾਲ ਵੀਰ ਨੇ ਗਾਲ ਤੇ ਫੇਰ ਜਾ ਕੇ ਇਹਦੇ ਘਰੇ ਜਿਹੜੇ ਪਸ਼ੂਆਂ ਦਾ ਵਿਹੜਾ ਜਿਹਾ ਸ਼ਿੰਗਾਰਿਆ ਇਹ। ਤੇ ਇੱਧਰ ਤੁਹਾਨੂੰ ਵਿਖਾਉਂਦੇ ਆ, ਆਹ ਵੇਖੋ ਪਹਿਲਾਂ ਤੁਹਾਨੂੰ ਛੱਤ ਵਿਖਾਉਂਦੇ ਆ, ਤੇ ਆਹ ਵੇਖੋ ਪਹਿਲਾਂ ਪੋਸਟਰ ਵਿਖਾ ਦਿੰਦੇ ਆ ਵੀਰ ਦਾ, ਦੰਦੀਵਾਲ ਫਾਰਮ। ਤੇ ਲਾਈਵ ਮਿਲਕ ਇਹਦੀ ਵੀਰ ਨੇ ਕਰਾਈ ਹੋਈ ਹੈ, ਇੱਕ 23 ਕਿਲੋ ਦੀ, ਇੱਕ 25 ਕਿਲੋ ਦੀ।
ਨਹੀਂ ਨਹੀਂ ਜੀ, ਆਪਣੇ ਕੋਲ 21 ਕਿਲੋ 866 ਗ੍ਰਾਮ ਦੁੱਧ ਦਿੱਤਾ ਜੀ ਲਾਈਵ ਮਿਲਕਿੰਗ, ਇਹ ਗਲਤ ਲਿਖਿਆ ਗਿਆ ਸੀਗਾ ਜੀ ਮੁੰਡੇ ਤੋਂ।
ਅੱਛਾ, ਗਲਤ ਲਿਖਿਆ ਗਿਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ, 22 ਕਿਲੋ ਦੁੱਧ ਦਿੱਤਾ ਜੀ ਆਪਣੇ ਕੋਲੇ ਲਾਈਵ। ਘਰੇ ਮੰਨ ਕੇ ਚਲੋ ਪੀਕ ਇਹਦਾ ਗਰਮੀ 24 ਕਿਲੋ ਸੀਗਾ, 24 25 24।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ। ਤੇ ਇੱਕ ਨਾ ਵੀਰੇ ਆਹ ਛੱਤ ਬਾਰੇ ਦੱਸ ਯਾਰ, ਛੱਤ ਬੜੀ ਵਧੀਆ ਯਾਰ, ਜਿਵੇਂ ਨਾ ਇਹ ਜਿਹੜੀ ਆਹ
ਇਹ ਬਾਈ ਜੀ ਆਪਾਂ ਸਿਰਕਰੀ ਛੱਤ ਲਾਈ ਇਹਨੂੰ ਤਕਰੀਬਨ 10ਵਾਂ ਸਾਲ ਹੋ ਗਿਆ ਜੀ ਮੈਨੂੰ ਲੱਗਦਾ ਜਦੋਂ ਮੈਂ ਸਟਾਰਟਿੰਗ ਕੰਮ ਕਰਿਆ।
ਅੱਛਾ ਅੱਛਾ ਅੱਛਾ, ਹਾਂ ਹਾਂ,
ਸਾਰਿਆਂ ਨੂੰ ਇਹੀ ਹੈ ਜੀ, ਛੱਤ 'ਤੇ ਖਰਚਾ ਨਾ ਕਰੋ, ਲੈਂਟਰ ਨਾ ਪਾਓ, ਉਹਦੀ ਥਾਂ 'ਤੇ ਚੰਗੇ ਪਸ਼ੂ ਖੜਾਓ, ਫਿਰ ਆਪਾਂ ਨੂੰ ਜ਼ਿਆਦਾ ਬੈਨੀਫਿਟ ਮਿਲੂਗਾ ਜੀ।
ਠੀਕ ਆ, ਠੀਕ। ਹਾਂ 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 ਹਾਂ, ਇਹ ਵੀ ਗੱਲ ਹੈਗੀ ਆ।
ਬਾਕੀ ਹੁਣ ਠੰਡੀ ਰਹਿੰਦੀ ਹੈ ਜੀ, ਬਹੁਤ ਸਕੂਨ ਮਿਲਦਾ। ਹਾਂਜੀ
ਕਈ ਵੀਰ ਫਾਰਮ ਕਰਦੇ ਆ ਤਾਂ ਚੰਗੇ ਪੈਸੇ ਲਾ ਦਿੰਦੇ, ਸ਼ੈੱਡ ਪਾਲੇ ਤੇ ਉਹ ਪਾਲਿਆ, ਉਹਨਾਂ ਚੀਜ਼ਾਂ ਕੋਈ
ਹਾਂਜੀ ਹਾਂਜੀ। ਸ਼ੈੱਡਾਂ 'ਤੇ ਨਾ ਲਾਓ ਜੀ, ਉਸੇ ਥਾਂ 'ਤੇ ਚੰਗੀਆਂ ਮੱਝਾਂ ਲਓ ਜੀ, ਫੇਰ ਹੀ ਆਪਾਂ ਨੂੰ ਅੱਗੇ ਬੈਨੀਫਿਟ।
ਚੰਗੀਆਂ ਮਹਿੰਗੀਆਂ ਲਓ, ਹਾਂ, ਚੰਗੇ ਜਾਨਵਰਾਂ ਦਾ ਫਾਇਦਾ ਜਿਹਨੇ ਆਪਾਂ ਨੂੰ ਕੁਛ ਦੇਣਾ।
ਚੰਗੇ ਜਾਨਵਰਾਂ ਦਾ ਉਹ ਫਲ ਦੇਣਗੇ ਆਉਣ ਵਾਲੇ ਟਾਈਮ 'ਚ।
ਹਾਂ, ਸਹੀ ਗੱਲ ਆ।
ਜੇ ਆਪਾਂ ਪਹਿਲਾਂ ਹੀ ਸ਼ੈੱਡ 'ਤੇ ਪੈਸੇ ਗਾ ਲਏ, ਪਸ਼ੂਆਂ ਨੂੰ ਖਰਚਾ ਨਾ ਹੋਇਆ, ਉਹਦਾ ਵੀ ਕੋਈ ਫਾਇਦਾ ਨਹੀਂ।
ਇੱਕ ਚੀਜ਼ ਤੁਹਾਨੂੰ ਹੋਰ, ਇੱਕ ਛੱਤ ਤੇ ਇੱਕ ਵੀਰ ਦੀ ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ, ਇਹਨੇ ਨਾ ਥਾਂ ਸਾਰਾ ਕੱਚਾ ਰੱਖਿਆ ਹੋਇਆ ਇੱਥੋਂ।
ਹਾਂਜੀ ਹਾਂਜੀ, ਕੱਚੀ ਹੈ ਜੀ ਆਪਣੀ।
ਹਾਂ, ਕਿਉਂਕਿ ਇਹ ਕੱਚਾ ਮਤਲਬ ਗਰਮੀ ਦੇ ਵਿੱਚ ਹੁਣ ਪਸ਼ੂ ਜਿਵੇਂ ਅੰਦਰ ਕਰਨੇ ਠੰਡਾ ਰਹਿੰਦਾ ਥੱਲੋਂ।
ਹਾਂਜੀ ਹਾਂਜੀ, ਠੰਡਾ ਰਹਿੰਦਾ ਜੀ, ਬਹੁਤ ਠੰਡਾ ਰਹਿੰਦਾ ਜੀ ਸਾਡੇ ਤਕਰੀਬਨ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ।
ਸਿਆਲਾਂ 'ਚ ਗਰਮ ਰਹਿੰਦਾ, ਬਹੁਤ ਵਧੀਆ ਚੀਜ਼ ਹੈ ਜੀ।
ਤੇ ਆਹ ਦੇਖ ਸਕਦੇ ਹੋ, ਛੱਤ ਵੀ ਤੁਹਾਨੂੰ ਵਿਖਾਤੀ ਆ। ਤੇ ਇਸੇ ਤਰ੍ਹਾਂ ਦੀਆਂ ਕੋਈ ਛੱਤਾਂ ਪਾਓ ਕਿ ਆਪਾਂ ਜਿਹੜੇ ਆਹ ਠੁੱਡੀਆਂ ਟੀਨਾਂ ਪਾ ਲੈਂਦੇ ਹਨਾ, ਜਿਵੇਂ ਆਪਾਂ ਉਹ ਗਰਮ, ਹਾਂ, ਗਰਮੈਸ਼ ਦਿੰਦੇ ਆ।
ਉਹ ਵੀ ਨਹੀਂ ਜੀ, ਉਹ ਗਰਮੈਸ਼ ਦਿੰਦੇ ਆ, ਉਹ ਦਿੰਦੇ ਜੀ।
ਹਾਂ,
ਬਾਕੀ ਆਪਾਂ ਐਵੇਂ ਨਹੀਂ ਕਹਿੰਦੇ ਲੈਂਟਰ ਲਾਓ ਨਾ, ਆਹ ਛੱਤ ਬਹੁਤ ਸਸਤੀ ਹੈ ਜੀ, ਬਹੁਤ ਘੱਟ।
ਸਸਤੀ, ਹਾਂ,
ਉਦੋਂ ਮੰਨ ਕੇ ਚੱਲੋ ਸਾਰਾ ਜੀ ਛੱਤ ਛੱਤ ਦੇ ਬਿਨਾਂ ਗਾਡਰ ਤੋਂ 20,000 ਚ ਪੈ ਗਈ ਸੀ।
ਠੀਕ ਆ,
30 ਫੁੱਟ ਤਾਂ ਇਹ ਲੰਮਾ ਹੈ, 32 20 ਫੁੱਟ ਚੌੜਾ ਜੀ।
ਠੀਕ ਆ, ਠੀਕ ਆ।
ਹਾਂਜੀ,
ਚਲੋ, ਤੇ ਬਾਕੀ ਤੇਰਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ ਇੱਥੇ ਪਹੁੰਚੇ।
ਠੀਕ ਆ, ਠੀਕ ਆ ਜੀ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।